ਤਵੇਲੇ ਪਹੁੰਚੇ ਜੀ ਪਵਾਨੀਗੜ ਦੇ ਪਿੰਡ ਕਾਕੜਾ ਵਿੱਚ ਜਿੱਥੇ ਗੁਜਰ ਭਾਈ ਜਰਾ ਬੜੀ ਮਿਹਨਤ ਦੇ ਨਾਲ ਇੱਥੇ ਆਪਣਾ کاروبار ਚਲਾ ਕੇ ਇੱਥੇ ਕਾਰੋਬਾਰ ਕਰਕੇ ਰਹਿ ਰਹੇ ਨੇ 5 ਤਰੀਕ ਦੇ ਦਿਨ ਇਹਨਾਂ ਦੀ ਇੱਕ 12 ਸਾਲ ਦੀ ਇਹਨਾਂ ਦੀ ਬੇਟੀ ਸੀ ਜੋ ਕਿ 10:30 ਦੇ ਵਜੇ ਦੇ ਕਰੀਬ ਘਰੋਂ ਚਲ ਗਈ ਹੈ ਹਜੇ ਤੱਕ ਲਾਪਤਾ ਹੈ ਤੇ ਪੁਲਿਸ ਪ੍ਰਸ਼ਾਸਨ ਨਾਲ ਇਹਨਾਂ ਨੇ ਗੱਲਬਾਤ ਕੀਤੀ ਹੈ ਪੁਲਿਸ ਪ੍ਰਸ਼ਾਸਨ ਵੀ ਇਹਨਾਂ ਦੀ ਮਦਦ ਦੇ ਵਿੱਚ ਲੱਗਿਆ ਹੋਇਆ ਪਰ ਹਜੇ ਤੱਕ ਕੁੜੀ ਦਾ ਕੋਈ ਪਤਾ ਨਹੀਂ ਲੱਗਿਆ ਤੇ ਪ੍ਰਸ਼ਾਸਨ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਤਾਂ ਜੋ ਕਿ ਕੁੜੀ ਨੂੰ ਜਲਦੀ ਤੋਂ ਜਲਦੀ ਲੱਭਿਆ ਜਾਵੇ ਧੰਨਵਾਦ ਜੀ ਮੇਰਾ ਨਾਮ ਸ਼ੁਭਦੇਵ ਨਹੀਂ ਹਾਂਜੀ ਕੀ ਮਾਮਲਾ ਹੈ ਜੀ ਆਮਲਾ ਇਹ ਜੀ ਬਾਰਾਂ ਘਸਾ ਦੀ ਬੱਚੀ ਹੈ ਸਾਡੀ ਉਹ ਇਥੋਂ 10:00 ਵਜੇ ਚਲੀ ਗਈ ਸੀ ਘਰੇ ਕੋਈ ਹੈ ਨਹੀਂ ਸੀ ਇਥੋਂ ਉਹ ਚਲੀ ਗਈ ਪਤਾ ਕੋਈ ਲੱਗ ਨਹੀਂ ਰਿਹਾ ਕਿਹੜੇ ਪਿੰਡ ਤੋਂ ਜੀ ਇਹ ਕਾਕਣਾ ਪਿੰਡ ਹੈ ਇਥੋਂ ਚਲੀ ਗਈ ਸੀ ਫਿਰ ਮੋੜ ਕੇ ਸਾਨੂੰ ਅਸੀਂ ਲੱਭ ਰਹੇ ਆ ਪਤਾ ਕੋਈ ਲੱਗ ਨਹੀਂ ਰਿਹਾ ਕਿੰਨੀ ਤਰੀਕ ਨੂੰ ਗਈ ਸੀ ਇਹ 5 ਤਰੀਕ ਨੂੰ ਗਈ ਸਵੇਰ 10:00 ਵਜੇ ਇੱਕ ਮੇਰਾ ਕਰਾ ਇੱਕ ਬਾਣਾ ਜੇ ਕਿਸੇ ਭੈਣ ਭਰਾ ਵੀਰ ਨੂੰ ਕਿਸੇ ਤੇ ਪਤਾ ਲੱਗੇ ਕਿਸ ਨੂੰ ਸਾਨੂੰ ਫੋਨ ਤੇ ਕਨੈਕਟ ਕਰੇ ਸਾਨੂੰ ਦੱਸੇ ਕੋਈ ਨਾ ਕੋਈ ਰਾਹ ਪਾਵੇ ਤੁਸੀਂ ਪੁਲਿਸ ਨੂੰ ਨੋਨਫਾਰਮ ਕੀਤਾ ਪੁਲਿਸ ਨੂੰ ਰਿਪੋਰਟ ਦਿੱਤੀ ਆ ਲੇਕੋ ਜਿਹੜਾ ਜਾਈ ਜਾਂਦੀ ਪੁਲਿਸ ਮਾੜਾ ਮਟਾ ਇਕਲ ਮਲਾਜ ਭੇਜ ਦਿੰਦੀ ਆ ਅਸੀਂ ਆਪ ਨਾਲ ਚਲੇ ਜਾਂਦੇ ਆ ਲੱਭ ਲੁਭ ਕੇ ਆਏ ਨੇ ਕੋਈ ਕੋਈ ਪਤਾ ਲੱਗਦੀ ਜਿਹਨੇ ਜੀ ਤੇ ਕਿੰਨੇ ਕ ਦੂਰ ਤੱਕ ਤੁਸੀਂ ਪਹੁੰਚ ਕਰ ਚੁੱਕੇ ਕਿੱਥੋਂ ਅਸੀਂ ਘਟੂ ਘਟ 20 ਕਿਲੋਮੀਟਰ ਦੇ ਏਰੀਏ ਚ ਅਸੀਂ ਕੈਮਰੇ ਵੀ ਖਲਾ ਚੁੱਕੇ ਆ ਬਾਕੀ ਦੇਖ ਵੀ ਚੁੱਕੇ ਆ ਤੇ ਕੋਈ ਪਤਾ ਚੱਲ ਨਹੀਂ ਰਿਹਾ ਅੱਛਾ ਤਾਂ ਪ੍ਰਸ਼ਾਸਨ ਅੱਗੇ ਪ੍ਰਸ਼ਾਸਨ ਅੱਗੇ ਹੀ ਬੇਨਤੀ ਹੈ ਕਿ ਸਾਡੇ ਕੁੜੀ ਨੇ ਪਤਾਲ ਕੀਤੀ ਜਾਵੇ ਸਾਨੂੰ ਕੋਈ ਨਾ ਕੋਈ ਸਾਡਾ ਕੁੜੀ ਦਾ ਪਤਾ ਕੀਤਾ ਜਾਵੇ ਲੱਭਿਆ ਜਾਵੇ ਕਾਸਮ ਜੀ ਕਿਹੜਾ ਪਿੰਡ ਹੈ ਕਾਖੜਾ ਜੀ ਤੇ ਕੁੜੀ ਤੁਹਾਡੀ ਹਾਂ ਜੀ ਇਹ ਕੀ ਨਾਮ ਸੀ ਕੁੜੀ ਦਾ ਇਲਮਾ ਅੱਛਾ ਇਹ ਕਿੰਨੀ ਤਰੀਕ ਨੂੰ ਗਈ ਸੀ ਕਿੰਨੇ ਵਜੇ 5 ਤਰੀਕ ਨੂੰ ਜੀ ਕਰੀਬ 10:30 ਦੇ 10:00 ਦੇ 10:30 ਦੇ ਕਰੀਬ ਹੈਂ ਜੀ ਤੇ ਕੁੜੀ ਦਾ ਨਾਮ ਕੀ ਹੈ? ਹਿਲਮਾ ਜੀ ਨਾਮ। ਅੱਛਾ। ਕਿੰਨੇ ਵਜੇ 10 ਵਜੇ ਦੇ ਕਰੀਬ ਗਈ ਹੈ? ਹਾਂਜੀ ਹਾਂਜੀ। ਅੱਛਾ ਤੇ ਕੁੜੀ ਦੀ ਫੋਟੋ ਵਗੈਰਾ ਹੈਗੀ ਤੁਹਾਡੇ ਕੋਲ? ਹਾਂਜੀ। ਹਾਂਜੀ। ਤੇ ਤੇ ਪੋਰਸ਼ਨ ਨਾ ਫਾਰਮ ਕੀਤਾ ਤੁਸੀਂ ਨੇ? ਹਾਂਜੀ ਉਸ ਦਿਨ ਜਾਨੀ ਕਿ 3 ਘੰਟੇ ਬਾਅਦ ਅਰਜ਼ੀ ਆਈ ਥੀ ਕਿ ਜਿੱਦਣ ਕਹਿ ਬੋਇਆ 5 ਤਰੀਕ ਨੂੰ। ਅੱਜ 3 ਦਿਨ ਹੋ ਗਏ। ਇੱਕ ਮੁਲਾਜ਼ਮ ਦੋ ਮੁਲਾਜ਼ਮ ਭੇਜ ਦਿੰਦੇ ਨੇ। ਮੋਰਕੇ ਮੁਲਾਜ਼ਮ ਆ ਜਾਂਦੇ ਨੇ ਕਿ ਉਹਨਾਂ ਨੂੰ ਕੈਮਰੇ ਨਾਲ ਉਹਨਾਂ ਨੂੰ ਪਤਾ ਲੱਗਦਾ ਤੇ ਸਾਡੇ ਬੰਦੇ ਨਾਲ ਜਾਂਦੇ ਨੇ ਜੀ ਤੇ ਉਸ ਤੋਂ ਬਾਅਦ ਅਸੀਂ ਵੀ ਜਾਨਕੀ ਸਾਰਾ ਜ਼ਿਲ੍ਹਾ ਹੀ ਛਾਣ ਲਿਆ ਹੁਣ ਤੱਕ ਦਾ ਸਾਨੂੰ ਹਾਲੇ ਤੱਕ ਪਤਾ ਲੱਗਿਆ ਹੈ ਨਹੀਂ ਕਿਸੇ ਦੇ ਘਰੇ ਜਾਂਦੇ ਆ ਅਗਲਾ ਉਮਰ ਉਹ ਗਾਲਾ ਘੜਦਾ ਕੈਮਰਾ ਕੋਈ ਖੋਲਦਾ ਹੈ ਮੁਲਾਜ਼ਮਾਂ ਤੋਂ ਬਿਨਾਂ ਤੇ ਪੁਲਿਸ ਪ੍ਰਸ਼ਾਸਨ ਨੂੰ ਇਹ ਹੀ ਬੇਨਤੀ ਹੈ ਵੀ ਸਾਡੀ ਮਦਦ ਕੀਤੀ ਜਾਵੇ ਛੁੜੀ ਹਾਲੇ ਤੱਕ ਲੱਭੀ ਨਹੀਂ ਗਈ ਹੁਣ ਤੱਕ ਠੀਕ ਕੋਈ ਪਤਾ ਨਹੀਂ ਲੱਗਿਆ ਕਿਸੇ ਪਾਸੇ ਕਿੰਨੀ ਕੁ ਉਮਰ ਕਿੰਨੀ ਕੁ ਕੁੜੀ ਦੀ 12 ਸਾਲਾਂ ਦੀ ਜੀ 15 ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ? ਇਹ ਹੀ ਜਿਵੇਂ ਸਾਡੀ ਮਦਦ ਕੀਤੀ ਜਾਵੇ। ਫਿਰ ਨਾਲ ਉਹਨਾਂ ਮੁਲਾਜ਼ਮਾਂ ਨੂੰ ਭੇਜ ਦਿਓ।